Awaaz E Khalak ਵੇਖ ਰਹੇ ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ। ਇਸ ਵਕਤ ਅਸੀਂ ਖੜ੍ਹੇ ਹਾਂ ਪਿੰਡ ਘੁੰਗਰਾਲੀ ਰਾਜਪੂਤਾਂ, ਤਹਿਸੀਲ ਖੰਨਾ, ਜ਼ਿਲ੍ਹਾ ਲੁਧਿਆਣਾ। ਦੀਆਂ ਭਾਗ ਨੇ ਇਹ ਕੁੜੀਆਂ ਸਾਰੀਆਂ। ਇਸ ਬੱਚੀ ਨਾਲ ਆਪਾਂ ਪਹਿਲਾਂ ਗੱਲ ਕਰ ਚੁੱਕੇ ਹਾਂ, ਇਸੇ ਪਿੰਡ ਦੀ ਹੈ। ਤੇ ਕੀ ਨਾਮ ਸੀ? ਮੋਗਲ। ਤੇ ਬਹੁਤ ਜਨੂੰਨ ਹੈ ਇਹਦੇ ਵਿੱਚ ਖੇਡਣ। ਇੱਥੇ ਇੱਕ ਕੁੜੀ ਆ ਸਾਡੇ ਕੋਲ, ਬੱਚੀ, ਉਂਝ ਤਾਂ ਇਹ ਕਿਸੇ ਹੋਰ ਸਟੇਟ ਨਾਲ ਸੰਬੰਧ ਰੱਖਦੇ ਆ, ਪਰ ਜੰਮੀ ਪਲੀ ਇਸ ਪਿੰਡ ਦੇ ਵਿੱਚ ਆ। ਤੇ ਕੀ ਨਾਮ ਕੀ ਹੈ ਬੇਟਾ ਤੁਹਾਡਾ?
ਮੇਰਾ ਨਾਮ ਮੋਗਲ ਆ।
ਮੋਗਲ। ਤੇ ਪਿਤਾ ਦਾ ਨਾਮ ਕੀ ਆ?
ਲਾਲ ਬਿਹਾਰੀ ਪਟੇਲ।
ਪਿਤਾ ਦਾ ਨਾਮ ਹੈ ਲਾਲ ਬਿਹਾਰੀ। ਤੇ ਇਸ ਧੀ ਨਾਲ ਗੱਲਬਾਤ ਕਰਦੇ ਹਾਂ। ਅੱਜ ਮੁੰਡਿਆਂ ਦੇ ਨਾਲ ਇਹ ਬਰਾਬਰ ਭਿੜ ਰਹੀ ਆ, ਖੇਡ ਰਹੀ ਆ। ਕਿੰਨਾ ਚਿਰ ਹੋ ਗਿਆ ਬੇਟਾ ਤੁਹਾਨੂੰ ਫੁੱਟਬਾਲ ਖੇਡਦੇ?
ਜੀ, ਮੈਨੂੰ 3 ਸਾਲ ਹੋ ਗਏ ਖੇਡਦੇ।
3 ਸਾਲ ਹੋ ਗਏ ਫੁੱਟਬਾਲ ਖੇਡਦਿਆਂ। ਤੇ ਕਦੋਂ ਸ਼ੁਰੂ ਕੀਤਾ ਸੀ ਤੁਸੀਂ?
ਅਸੀਂ ਉਦੋਂ ਸੱਤਵੀਂ 'ਚ ਹੁੰਦੇ ਸੀਗੇ।
ਅੱਛਾ।
ਸੱਤਵੀਂ 'ਚ ਹੁੰਦੇ ਸੀ ਜਦ ਅਸੀਂ ਸਟਾਰਟਿੰਗ 'ਚ ਹਲੇ ਆਉਣ ਲੱਗੇ ਸੀਗੇ, ਤਿੰਨ ਚਾਰ ਜਾਣੇ ਹੁੰਦੇ ਸੀ ਅਸੀਂ ਕੁੜੀਆਂ। ਤੇ ਅਸੀਂ ਵੈਸੇ ਹੀ ਆਉਂਦੇ ਹੁੰਦੇ ਸੀ, ਅਸੀਂ ਦੇਖਦੇ ਹੁੰਦੇ ਸੀ ਵੀ ਮੁੰਡੇ ਖੇਡਦੇ ਹੁੰਦੇ ਸੀਗੇ। ਅਸੀਂ ਬਸ ਆਉਣਾ, ਬਸ ਐਵੇਂ ਤੁਰ ਕੇ ਜਾਂ ਭੱਜ ਕੇ ਗੇੜੇ ਲਾ ਲੈਣੇ। ਤੇ ਇੱਕ ਦਿਨ ਸਾਨੂੰ ਸਾਡੇ ਗੱਬਰ ਕੋਚ ਨੇ ਸਾਨੂੰ ਹਾਕ ਮਾਰਿਆ ਤੇ ਉਹਨਾਂ ਨੇ ਕਿਹਾ ਵੀ ਜੀ ਤੁਸੀਂ ਇੱਥੇ ਰੋਜ਼ ਕੀ ਕਰਨ ਆਉਂਦੇ ਹੋ? ਅਸੀਂ ਕਿਹਾ ਵੀ ਹਾਂਜੀ, ਅਸੀਂ ਖੇਡਣ ਆਏ ਫੁੱਟਬਾਲ। ਤੇ ਫਿਰ ਉਹਨਾਂ ਨੇ ਕਿਹਾ ਵੀ ਕੋਈ ਨਾ, ਤੁਹਾਨੂੰ ਫੁੱਟਬਾਲ ਮੈਂ ਖਿਡਾਊਂਗਾ। ਤੇ ਉਹਨਾਂ ਨੇ ਆਪਣੇ ਦਮ ਤੇ ਮੀਨਿੰਗ ਉਹਨਾਂ ਨੇ ਸਾਨੂੰ ਆਪ ਸਾਰੀਆਂ ਜਿੰਨੇ ਅਸੀਂ ਆਉਂਦੀ ਹੁੰਦੀਆਂ ਸੀ ਤਿੰਨ ਚਾਰ ਜਾਣੀਆਂ, ਸਾਨੂੰ ਹੋਰ ਕਹਿ ਕੇ ਵੀ ਸਾਡੇ ਨਾਲ ਜਿਹੜੇ ਪੜ੍ਹਦੇ ਹੁੰਦੇ ਸੀ ਜਵਾਕ, ਮੀਨਿੰਗ ਅਸੀਂ 10-12 ਤੋਂ ਅਸੀਂ 30-25 ਜਾਣੇ ਹੋ ਗਏ ਸੀਗੇ। ਤੇ ਅਸੀਂ ਆਉਂਦੇ ਹੁੰਦੇ ਸੀ, ਫਿਰ ਸਾਨੂੰ ਇਹ ਪ੍ਰੈਕਟਿਸ ਕਰਾਉਣ ਲੱਗ ਗਏ ਸੀਗੇ।
ਅੱਛਾ, ਤੇ ਫਿਰ ਹੁਣ ਕਿੱਥੇ ਕਿੱਥੇ ਖੇਡ ਆਏ ਤੁਸੀਂ ਹੁਣ ਤੱਕ?
ਜੀ, ਮੈਂ ਤਾਂ ਪਹਿਲਾਂ ਅਸੀਂ ਕੁੜੀਆਂ ਨਾਲ ਖੇਡਦੀ ਹੁੰਦੀ ਸੀ ਮੈਂ, ਜਦ ਅਸੀਂ ਸਟਾਰਟਿੰਗ ਕੀਤੀ ਸੀ। ਤੇ ਉਹ ਤੋਂ ਬਾਅਦ ਜਦ ਕੁੜੀਆਂ ਹਟ ਗਈਆਂ ਸੀਗੀਆਂ, ਵਿੱਚ ਮਾਪਿਆਂ ਦੀ ਪ੍ਰੋਬਲਮ ਹੁੰਦੀ ਆ, ਫਿਰ ਮੈਨੂੰ ਕੱਲੀ ਨੂੰ ਇਹ ਮੁੰਡਿਆਂ ਨਾਲ ਲੈ ਕੇ ਜਾਂਦੇ ਹੁੰਦੇ ਸੀ ਖਿਡਾਉਣ। ਮੈਂ ਕਈ ਜਗ੍ਹਾ ਮੁੰਡਿਆਂ ਨਾਲ ਖੇਡ ਚੁੱਕੀ ਹਾਂ।
ਅੱਛਾ, ਟੀਮ ਦਾ ਮੈਂਬਰ ਬਣ ਕੇ, ਹੈਂ?
ਹਾਂਜੀ।
ਤੇ ਬੇਟਾ, ਕੋਈ ਬਲਾਕ ਲੈਵਲ ਤੇ, ਜ਼ਿਲ੍ਹਾ ਲੈਵਲ ਤੇ ਕਿੱਥੇ ਖੇਡ ਕੇ ਆਏ ਤੁਸੀਂ ਸਕੂਲ ਵੱਲੋਂ?
ਸਕੂਲ ਵੱਲੋਂ ਜੀ ਅਸੀਂ ਬਲਾਕ ਲੈਵਲ ਤੱਕ ਖੇਡੇ ਹੋਏ ਆ।
ਖੇਡ ਆਏ?
ਹਾਂਜੀ।
ਤੇ ਤੁਹਾਨੂੰ ਕਿਵੇਂ ਲੱਗਦਾ ਜਦੋਂ ਤੁਸੀਂ ਖੇਡਦੇ ਹੋ ਫਿਰ ਸ਼ਾਮ ਨੂੰ, ਤੁਸੀਂ ਰੋਜ਼ ਚਾਅ ਹੁੰਦਾ ਤੁਹਾਨੂੰ ਖੇਡਣ ਦਾ?
ਤੇ ਸਾਨੂੰ ਚਾਅ ਸਭ ਤੋਂ ਪਹਿਲਾਂ ਸਕੂਲ ਤੋਂ ਆ ਕੇ ਸਾਨੂੰ ਇਹੀ ਚਾਅ ਹੁੰਦਾ ਵੀ ਅਸੀਂ 4 ਵੱਜ ਗਏ, ਅਸੀਂ ground ਜਾਣਾ ਏ, ਅਸੀਂ ਫੁੱਟਬਾਲ ਖੇਡਣੀ ਆ, ਵੀ ਹਾਂਜੀ ਅਸੀਂ ਵੀ ਕੁਛ ਬਣਨਾ। ਸਾਨੂੰ ਸਭ ਤੋਂ ਪਹਿਲਾਂ ਚਾਅ ਇਹੀ ਹੁੰਦਾ।
ਫੁੱਟਬਾਲ ਖੇਡਦਿਆਂ ਤੁਹਾਨੂੰ ਆਸ ਹੈਗੀ ਵੀ ਕੋਈ ਜਦੋਂ ਇਨਾਮ ਮਿਲੂਗਾ ਜਾਂ ਕੋਈ ਪ੍ਰਾਈਜ਼ ਜਾਂ ਕਿਤੇ ਕੋਈ ਅਚੀਵਮੈਂਟ ਹੋਊਗੀ ਤੇ ਉਹ ਤੁਹਾਨੂੰ ਕਿਤੇ ਨੌਕਰੀ 'ਚ ਸਹਾਈ ਹੋਊਗੀ, ਜਾਂ ਕੀ ਚਾਅ ਕੀ ਹੈ, ਸੁਪਨੇ ਕੀ ਨੇ ਤੁਹਾਡੇ?
ਮੇਰਾ ਸੁਪਨਾ ਇਹ ਆਈਪੀਐਸ ਬਣਨ ਦਾ, ਤੇ ਮੇਰੇ ਘਰ ਦੇ ਵੀ ਬਹੁਤ ਮੇਰੀ ਹੈਲਪ ਕਰਦੇ ਹੁੰਦੇ ਆ ਵੀ ਮੈਨੂੰ ਕਦੇ ਰੋਕਿਆ ਨਹੀਂ ਉਹਨਾਂ ਨੇ। ਮੈਂ ਕੱਲੀ ਜਾਂਦੀ ਰਹੀ ਹਾਂ ਮੁੰਡਿਆਂ 'ਚ ਖੇਡਣ, ਮੈਨੂੰ ਕਦੇ ਕਿਸੇ ਨੇ ਐਂ ਨਹੀਂ ਕਿਹਾ ਵੀ ਹਾਂਜੀ ਵੀ ਤੁਸੀਂ ਜਾਓ ਨਾ।
ਬਹੁਤ ਖੁਸ਼ੀ ਦੀ ਗੱਲ ਹੈ, ਬੱਚਿਆਂ ਦੇਖੋ, ਲੜਕੀ ਦੇ ਚਿਹਰੇ ਤੇ ਅਸੀਂ ਦੇਖ ਰਹੇ ਹਾਂ ਕਿ ਕਿੰਨੀ ਖੁਸ਼ੀ ਹੈ ground ਦੇ ਵਿੱਚ ਖਲੋ ਕੇ। ਸਭ ਤੋਂ ਵੱਡੀ ਖੁਸ਼ੀ ਕਿ ਪੇਰੈਂਟਸ ਨੇ ਕਦੇ ਰੋਕਿਆ ਨਹੀਂ ਅੱਜ ਤੱਕ।
ਕਿ ਤੁਸੀਂ ਮੁੰਡਿਆਂ 'ਚ ਖੇਡਣਾ ਜਾਂ ਕੁੜੀਆਂ 'ਚ ਖੇਡਣਾ, ਕਿੱਥੇ ਖੇਡਣਾ, ਕਿਹਦਾ ਸਾਥ ਸਹਿਯੋਗ ਬਹੁਤ ਵੱਧ ਰਿਹਾ ਬੇਟਾ?
ਮੇਰੇ ਮੰਮੀ ਡੈਡੀ ਦਾ ਮੈਨੂੰ ਸਭ ਤੋਂ ਜ਼ਿਆਦਾ ਸਹਿਯੋਗ ਰਿਹਾ ਤੇ ਇੱਕ ਮੇਰੇ ਗੱਬਰ ਕੋਚ, ਜੋ ਮੈਨੂੰ ਕਿਤੇ ਵੀ ਜਾਂਦੇ ਸੀ, ਉਹਨਾਂ ਨੇ ਹਮੇਸ਼ਾ ਕੋਈ ਵੀ ਚੀਜ਼ ਦੀ ਲੋੜ ਹੋਈ ਮੈਨੂੰ ਹਮੇਸ਼ਾ ਉਹਨਾਂ ਨੇ ਕਹਿਣਾ ਵੀ ਕੋਈ ਤੈਨੂੰ ਕੋਈ ਵੀ ਚੀਜ਼ ਦੀ ਲੋੜ ਆ, ਤੂੰ ਮੈਨੂੰ ਕਹਿ ਵੀ ਮੈਂ ਲੈ ਕੇ ਦਊਂਗਾ। ਉਹਨਾਂ ਨੇ ਹਮੇਸ਼ਾ ਮੇਰੀ ਪੜ੍ਹਾਈ ਵੱਲੋਂ ਵੀ, ਮੇਰੇ ਘਰਦਿਆਂ, ਮੇਰੇ ਕੋਚ ਦਾ ਮੇਰਾ ਪੂਰਾ ਸਹਾਰਾ ਰਿਹਾ ਉਹਨਾਂ ਦਾ।
ਤੇ ਅੱਗੇ ਹੁਣ ਆਈਪੀਐਸ ਬਣਨ ਦੀ ਇੱਛਾ ਤੁਹਾਡੀ?
ਹਾਂਜੀ, ਮੇਰੀ ਸ਼ੁਰੂ ਤੋਂ ਹੀ ਆ, ਮੇਰੇ ਮਾਮੂ ਫੌਜ 'ਚ ਨੇ ਤੇ ਮੈਨੂੰ ਐ ਸੀ ਵੀ ਮੈਂ ਵੀ ਉਹਨਾਂ ਵਾਂਗੂ ਬਣਨਾ, ਪਰ ਮੈਨੂੰ ਐ ਆ ਵੀ ਮੈਂ ਆਈਪੀਐਸ ਬਣ ਕੇ ਮੈਂ ਆਪਣੇ ਘਰਦਿਆਂ ਦਾ ਵੀ ਸੁਪਨਾ ਪੂਰਾ ਕਰਨਾ।
ਵੈਰੀ ਗੁੱਡ, ਤੁਹਾਡੇ ਲਈ ਸ਼ੁਭ ਇੱਛਾਵਾਂ। ਤੇ ਹੁਣ ਏਜ ਕਿੰਨੀ ਹੋਈ ਬੇਟਾ ਤੁਹਾਡੀ?
ਮੇਰੀ ਹੋ ਗਈ 15 ਸਾਲ।
15 ਸਾਲ। ਹਲੇ ਤੁਸੀਂ ਅੰਡਰ 15, ਅੰਡਰ 17 ਖੇਡਦੇ ਹੋਣੇ?
ਅੰਡਰ 17 ਖੇਡਦੇ।
ਅੰਡਰ 17 ਖੇਡ ਰਹੇ ਨੇ। ਤੇ ਇੱਥੇ ਕੋਚ ਨੇ ਜਿਹੜੇ ਉਰੇ ਨੇ ਤੁਹਾਡੇ?
ਹਾਂਜੀ।
ਕਿੱਥੇ ਨੇ? ਉਹਨਾਂ ਨੂੰ ਵੀ ਸਾਡੀ ਮੁਲਾਕਾਤ ਉਹਨਾਂ ਨਾਲ ਵੀ ਆਪਾਂ ਕਰਦੇ ਹਾਂ। ਕੋਚ ਨੇ ਇਸ ਬੱਚੀ ਦੇ, ਗੱਬਰ ਕੋਚ, ਜਿਨ੍ਹਾਂ ਤੇ ਮਾਣ ਕੀਤਾ ਜਾਂਦਾ ਹੈ, ਪਰ ਸਾਡਾ ਇਹ ਜਗਦੇਵ ਸਿੰਘ ਹੈ ਇਸ ਪਿੰਡ ਦਾ, ਜਿਹੜਾ ਕਿ ਲੰਮੇ ਸਮੇਂ ਤੋਂ ਬਹੁਤ ਸਾਰੇ ਬੱਚਿਆਂ ਨੂੰ ਇੱਥੇ ਖਿਡਾ ਰਿਹਾ। ਤੇ ਕਿੱਦਾਂ ਤੋਂ ਅਸੀਂ ਇਸ ਕੁੜੀ ਦੀ ਚੋਣ ਕਿਵੇਂ ਕੀਤੀ?
ਪਹਿਲਾਂ ਤਾਂ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ, ਦਰਸ਼ਕਾਂ ਨੂੰ। ਤੇ ਇਹ ਤਕਰੀਬਨ 3 ਕੁ ਸਾਲ ਹੋ ਗਏ, ਇਹ ਬੱਚੀ ਛੋਟੀ ਸੀ, 7ਵੀਂ ਕਲਾਸ 'ਚ ਪੜ੍ਹਦੀ ਸੀਗੀ। ਇੱਥੇ ground 'ਚ ਆਉਂਦੇ ਸੀ, ਉੱਦਾਂ ਹੀ ਰਨਿੰਗ ਕਰਕੇ ਮੁੜ ਜਾਂਦੇ ਸੀ। ਮੈਂ ਇਹਨਾਂ ਨੂੰ ਕਿਹਾ, ਬੇਟਾ ਵੀ ਤੁਸੀਂ ਜੇ ਫੁੱਟਬਾਲ ਸਿੱਖਣਾ ਤਾਂ ਮੇਰੇ ਕੋਲ ਸਿੱਖੋ। ਇਹਨਾਂ ਨੇ ਮਿਹਨਤ ਕੀਤੀ ਬਹੁਤ ਵਧੀਆ। ਕਈ ਵਾਰ ਮੈਂ ਮੁੰਡਿਆਂ ਨਾਲ ਬਹੁਤ, ਜ਼ਿਆਦਾਤਰ ਤਾਂ ਮੈਂ ਮੁੰਡਿਆਂ ਨਾਲ ਖਿਲਾ ਕੇ ਖੁਸ਼ ਹਾਂ। ਪਰਫਾਰਮੈਂਸ ਬਹੁਤ ਵਧੀਆ ਖੇਡਣ ਦੀ ਇਹਨਾਂ ਦੀ।
ਤੇ ਕਿੰਨੇ ਕੁ ਆਸਵੰਦ ਹੋਏ? ਕੁੜੀ ਕਹਿੰਦੀ ਮੈਂ ਆਈਪੀਐਸ ਬਣਨਾ ਤੇ ਸੁਪਨਾ ਇਹਦਾ, ਤੇ ਵਾਹਿਗੁਰੂ ਕਰੇ ਸੁਪਨਾ ਜ਼ਰੂਰ ਪੂਰਾ ਹੋਵੇ। ਤੇ ਤੁਸੀਂ ਕਿੰਨਾ ਕੁ ਆਸਵੰਦ ਹੋ ਇਸ ਖਿਡਾਰੀ ਤੋਂ?
ਤਕਰੀਬਨ ਮੇਰੀ ਤਾਂ ਇਹੀ ਉਮੀਦ ਆ ਵੀ ਜਿੱਦਾਂ ਇਹ ਚਾਰ ਭੈਣਾਂ ਨੇ, ਇੱਕ ਭਰਾ, ਵੀ ਚਲੋ ਇਹ ਕੁੜੀ ਸੋਹਣਾ ਖੇਡਦੀ ਆ, ਪੜ੍ਹਾਈ 'ਚ ਵੀ ਵਧੀਆ ਵਾ, ਨੇਚਰ ਚੰਗਾ। ਮੈਂ ਕਹਿੰਦਾ ਵੀ ਪ੍ਰਮਾਤਮਾ ਇਹਨੂੰ ਛੇਤੀ ਤੋਂ ਛੇਤੀ ਨੌਕਰੀ ਦੇਵੇ, ਤਰੱਕੀ ਬਖਸ਼ੇ, ਮੇਰੀ ਤਾਂ ਇਹੀ ਉਮੀਦ ਹੈ ਜੀ।
ਬੜਾ ਧੰਨਵਾਦ। ਇਹ ਸਨ ਗੱਬਰ ਕੋਚ ਜੀ ਸਰਦਾਰ ਜਗਦੇਵ ਸਿੰਘ ਜੀ, ਜਿਹੜੇ ਦੇਖੋ ਕਿੰਨੀਆਂ ਸਾਰੀਆਂ ਧੀਆਂ ਇੱਥੇ ਖੇਡ ਰਹੀਆਂ ਨੇ, ਉਹਨਾਂ ਧੀਆਂ ਦੇ ਇੱਕ ਤਰ੍ਹਾਂ ਨਾਲ ਅਗਵਾਈ ਕਰ ਰਹੇ ਨੇ, ਇੱਥੇ ਖੇਡ ਖਿਡਾ ਰਹੇ ਨੇ ਉਹਨਾਂ ਨੂੰ। ਤੇ ਸਾਨੂੰ ਵੀ ਖੁਸ਼ੀ ਹੁੰਦੀ ਹੈ ਜਦੋਂ ਅਸੀਂ ਪੰਜਾਬ ਦਾ ਇਹ ਜੋਸ਼ ਦੇਖਦੇ ਹਾਂ। ਇੱਕ ਪਾਸੇ ਪੰਜਾਬ ਦੇ ਉੱਤੇ ਕਲੰਕ ਨੇ, ਇੱਕ ਪਾਸੇ ਪੰਜਾਬ ਦੇ ਉੱਤੇ ਇਹ ਕਾਲੇ ਬੱਦਲ ਇੱਕ ਤਰ੍ਹਾਂ ਦੇ ਛਾਏ ਹੋਏ ਨੇ, ਤੇ ਦੂਜੇ ਪਾਸੇ ਖੇਡ ਮੈਦਾਨਾਂ ਦੇ ਵਿੱਚ ਧੀਆਂ ਦੀ ਆਮਦ ਤੇ ਧੀਆਂ ਦੀ ਅਚੀਵਮੈਂਟਸ ਤੇ ਧੀਆਂ ਲਈ ਸਹਿਯੋਗੀ ਬਣੇ ਕੋਚ, ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ।